ਵੇਖਿਆ ਇਹਨਾਂ ਦੇ ਕੰਮ, ਕਿੰਨੀ ਦੁਪਹਿਰ ਲੱਗੀ ਤੇ ਬੇ- ਗੇਟ ਵੇਲਾ ਖੁੱਲਾ ਛੱਡਿਆ।
ਚੱਲ ਮੰਮੀ, ਤੁਸੀਂ ਨਾ ਫਿਕਰ ਕਰਿਆ ਕਰੋ, ਤੁਸੀਂ ਰੋਟੀ ਪਾਣੀ ਖਾਇਆ ਕਰੋ ਤੇ ਲੰਮੇ ਪਿਆ ਕਰੋ, ਰੈਸਟ ਕਰਿਆ ਕਰੋ।
ਤੇ ਇਹ ਫਿਕਰ ਤੇ ਹੁੰਦਾ ਹੀ ਆ ਨਾ ਵੀ ਕਿੱਦਾਂ ਵੇਖ ਸੌ ਮੰਗਣ ਵਾਲਾ ਸੌ ਵਾ ਵੀ ਤੁਸੀਂ ਦੁਪਹਿਰੇ ਬੂਹਾ ਹੀ ਮਾਰ ਲਓ, ਆਪ ਅੰਦਰ ਹੀ ਵੜ ਵੜ ਕੇ ਸੁੱਤੀਆਂ ਹੋਣੀਆਂ ਵਾ। ਇਹ ਕੋਈ ਫਿਕਰ ਫਾਕਾ ਹੀ ਨਹੀਂਗਾ। ਸਿਆਣੇ ਬੰਦੇ ਨੂੰ ਤੇ ਸੌ ਫਿਕਰ ਨੇ, ਇਹਨਾਂ ਨੂੰ ਕਾਹਦਾ ਵਾ?
ਆ ਜਾਓ ਮੰਮੀ, ਇੱਧਰ ਪਹਿਲਾਂ ਗੱਲ ਕਰ ਲਈਏ।
ਨਹੀਂ ਪੁੱਤ, ਅਸੀਂ ਨੀਗਾ ਜਾਣਾ, ਸਾਨੂੰ ਨਾ ਇੱਧਰ ਖੜ।
ਆ ਜਾਓ।
ਉਹਨੇ ਉਧਰ ਬੈਗ ਜਿਹਾ ਸਾਡਾ ਚੁੱਕ ਕੇ ਮਾਰਿਆ, ਅਸੀਂ ਨਹੀਂ ਜਾਣਾ ਉਧਰ, ਐ ਮੰਨੇ ਆ ਜਾਓ।
ਇੱਧਰ ਆ ਜਾ ਤੂੰ, ਅਸੀਂ ਨੀਗਾ ਜਾਣਾ।
ਚਲੋ ਆ ਜਾਓ।
ਸਾਡੀ ਉਦਣ ਕੀ ਇੱਜ਼ਤ ਸੀਗੀ।
ਵੇਖਾਂ ਆ ਗਏ ਆ, ਗਏ ਤੇ ਬੜੇ ਫੂੰ ਫੂੰ ਕਰਦੇ, ਨਾਲ ਹੀ ਫੱਫੇ ਕੁੱਟਣੀ ਵੀ ਆਉਣ ਡਈ। ਕੁੜੀ ਕੋ ਚੱਲੇ ਆ, ਚਾਰ ਦਿਨ ਕੁੜੀ ਕੋ ਕਿਤੇ ਖਵਾਲੀਆਂ ਨੀ ਗਈਆਂ, ਪਾਉਂਦੇ ਪੈਰੀ ਉਹਨਾਂ ਨੂੰ ਲੈ ਕੇ ਤੇ ਤੂੰ ਫੇਰ ਤੁਰ ਪਈ ਆ। ਬੜੀ ਸੋਹਣੀ ਅਕਲ ਕੀਤੀ ਓ। ਇਹਨਾਂ ਨੂੰ ਵੀ ਪਤਾ ਲੱਗ ਜੂਗਾ ਵੀ ਧੀਆਂ ਵੀ ਕਿੰਨਾ ਕੁ ਸਾਂਭਦੀਆਂ ਵਾ। ਅਕਸਰ ਨੂੰ ਆਪਣਾ ਘਰ ਹੀ ਕੰਮ ਆਉਂਦਾ, ਨਵਾਂ ਹੀ ਰੋਟੀ ਦਿੰਦੀਆਂ ਵਾ। ਧੀਆਂ ਦੇਣ ਲੱਗੀਆਂ ਫੇਰ ਤੇ ਸਰ ਗਿਆ।
ਡੈਡੀ ਆ ਜਾਓ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਰਾਜੀ ਬਾਜੀਆਂ।
ਸਤਿ ਸ਼੍ਰੀ ਹਾਂ ਡੈਡੀ, ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਜੀ?
ਹਾਂ, ਤੁਹਾਡੇ ਤੁਰ ਕੇ ਆਏ ਤੁਸੀਂ?
ਹਾਂਜੀ।
ਤੁਸੀਂ ਫੋਨ ਹੀ ਕਰਨ ਦੇ ਮੈਨੂੰ ਤੇ ਮੈਂ ਕਰਨ ਨੂੰ ਭੇਜ ਦਿੰਦਾ।
ਚਲੋ ਕੋਈ ਨਹੀਂ, ਹੁਣ ਆ ਗਏ ਰੌ ਰੌ ਤੁਰ ਕੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਜੀ?
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲਿਆਓ ਪਾਣੀ ਪੂਣੀ, ਜਾਓ ਠੰਡਾ।
ਲਿਆਉਂਦੀ। ਇੱਥੇ ਬੈਠੋ ਡੈਡੀ ਜੀ।
ਤੁਸੀਂ ਮੰਮੀ ਇੱਥੇ ਤਾਂ ਆ ਜਾਓ, ਇੱਥੇ ਆ ਜਾਓ।
ਕੋਈ ਨਹੀਂ।
ਇੱਧਰ ਆਇਆ ਭੈਣ ਦਾ ਬੈਠੇ ਤੁਸੀਂ। ਤੇ ਦੀਦੀ ਤੁਸੀਂ ਬੱਚਿਆਂ ਨਾਲ ਲਿਆਉਂਦੇ, ਨਾਲ ਮਿਲ ਲੈਂਦੇ ਆਪਾਂ ਉਹਨਾਂ ਨੂੰ।
ਬੱਚੇ ਗਏ ਸਕੂਲ ਦੋਨੇ ਹੀ।
ਅੱਛਾ।
ਤੇ ਛੁੱਟੀਆਂ ਅੱਗੇ ਬੜੀਆਂ ਆਉਂਦੀਆਂ ਤੇ ਮੈਂ ਕਿਹਾ ਸਕੂਲੇ ਚੰਗੇ ਲੱਗਦੇ ਆ।
ਕਿੱਦਾਂ ਦਿਲਪ੍ਰੀਤ ਠੀਕ ਪੜਦਾ ਹੁਣ?
ਹਾਂਜੀ, ਠੀਕ ਪੜਦਾ।
ਅਨੂ?
ਅਨੂ ਵੀ ਠੀਕ ਆ।
ਚਲੋ ਵਧੀਆ, ਧਿਆਨ ਦਿਆ ਕਰ ਮਗਰ ਪੜ੍ਹਾਈ ਦੇ ਉੱਤੇ ਹੈਂ।
ਹਾਂਜੀ ਹਾਂਜੀ ਹਾਂਜੀ।
ਚਲੋ ਵਧੀਆ, ਕਣਕਾਂ ਸਾਂਭੀ ਗਈਆਂ ਨਾ?
ਸਾਂਭੀਆਂ ਗਏ ਸਾਰਾ ਕੁਝ।
ਚਲ ਵਧੀਆ ਵਾ।
ਤੂੰ ਸੁਣਾ ਹੁਣ ਠੀਕ ਵਾ, ਫਰਕ ਵਾ?
ਮੰਮੀ ਠੀਕ ਆ, ਅੱਗੇ ਨਾਲੋਂ ਬਹੁਤ ਫਰਕ ਆ ਹੁਣ, ਪਤਾ ਦਿਨ ਨਾ ਪੈ ਗਏ ਦਿਨਾਂ ਤੇ ਟਾਈਮ ਨਾਲ ਫਰਕ ਪੈਣਾ ਮੰਮੀ ਤੇ ਹੁਣ।
ਹਾਂ, ਚੱਲ ਕੋਈ ਗੱਲ ਨੀ ਪੁੱਤ, ਇੰਨਾ ਹੀ ਬੜਾ ਵਾ, ਜਾਨ ਬਚ ਗਈ ਆ, ਨਹੀਂ ਤੇ ਜਿੰਨੀਆਂ ਸੱਟਾਂ ਸੀ।
ਚਲ ਆਹੋ ਚਲੋ ਹਾਂਜੀ।
ਕੋਈ ਵੇਖਾ ਹਾਲ ਰਿਹਾ, ਕੋਈ ਅੰਗ ਤੇ ਰਿਹਾ ਹੀ ਨਹੀਂਗਾ ਠੀਕ ਠਾਕ।
ਚਲੋ ਮੰਮੀ ਜੋ ਕਰਮਾਂ ਚ ਆ ਨਾ, ਹਾਂਜੀ, ਉਹ ਆਂਦੇ ਹੁੰਦੇ ਸਿਆਣੇ, ਜੋ ਕਰਮਾਂ ਚ ਆ ਨਾ ਉਹ ਭੋਗਣਾ ਪੈਣਾ ਸਾਨੂੰ।
ਜਾਂ ਸਿਰ ਦੀ ਤੇ ਨਹੀਂ ਜ਼ਿਆਦਾ?
ਮੰਮੀ ਸਿਰ 'ਚ ਜ਼ਿਆਦਾ ਸੱਟ ਲੱਗੀ ਆ, ਇੱਥੇ ਗੁੱਜੀ ਸੱਟ ਵੱਜੀ ਆ ਤੇ ਆਹ ਜ਼ਖਮ ਬੜਾ ਵੱਡਾ ਗਾੜੀ।
ਹਾਏ ਫਿਰ। ਅੱਛਾ।
ਮੰਮੀ ਤੁਸੀਂ ਤਾਂ ਮਗਰ ਗਏ ਨਹੀਂ, ਮੈਂ ਤਾਂ ਹੁਣ ਗਈ ਸੀ ਨਾ ਤੇ ਮੈਂ ਵੀਰ ਦਾ ਹਾਲ ਵੇਖਿਆ ਸੀ, ਕਿਤੇ ਵੇਖਿਆ ਨਹੀਂ ਜਾਂਦਾ ਵੀ ਇੰਨਾ, ਉਦੋਂ ਲੱਗਦਾ ਸੀ ਵੀ ਲਹੂ ਲਹਾਨ ਹੀ ਹੋਇਆ ਸੀ ਇਹ ਤੇ।
ਹੁਣ ਵੀ ਧੀਏ ਦਿਖਣ ਹੀ ਡਿਆ ਵਾ, ਹੁਣ ਕਿਹੜਾ ਨਹੀਂ ਦਿਖਣ ਡਿਆ।
ਪਰ ਇਹ ਚਲੋ ਰੱਬ ਦਾ ਸ਼ੁਕਰ ਆ ਕਿ ਜਾਨ ਬਚ ਗਈ ਆ।
ਆ ਇੰਨਾ ਹੀ ਬੜਾ ਸ਼ੁਕਰ ਵਾ।
ਉਹ ਮੰਮੀ ਮੈਨੂੰ ਤੇ ਪਤਾ ਨਹੀਂ, ਮੈਂ ਜਦੋਂ ਵੱਜਾ ਮੈਨੂੰ ਤੇ ਪਤਾ ਨਹੀਂ ਕੀ ਨੇਰਨੀ ਆ ਗਈ, ਬੰਦਾ ਸਿੱਧੇ ਵਿੱਚ ਵੱਜ ਗਿਆ ਤੇ ਮੈਂ ਇਹ ਆ ਵੀ ਮੈਨੂੰ ਉਹਨਾਂ ਚੁੱਕ ਕੇ ਖੜਿਆ ਵਿਚਾਰਿਆ, ਭਲਾ ਹੋਇਆ ਉਹਨਾਂ ਵਿਚਾਰਿਆਂ ਦਾ, ਗੱਡੀ ਆਂਦਾ ਉਹਨਾਂ ਚੁੱਕ ਕੇ ਖੜਿਆ ਮੈਨੂੰ ਹਸਪੀਟਲ।
ਆ ਨਹੀਂ ਤੇ ਕੋਈ ਵੇਂਦਾ ਹੀ ਨਹੀਂ ਤਾਂ ਪਿੱਛਾ ਭੌਂ ਕੇ ਵੀ ਚੱਲ ਆਪਣੀ ਜਾਨ ਬਚਾਓ
ਹਾਂਜੀ।
ਉਹ ਨਹੀਂ ਮੰਮ- ਹਾਂਜੀ।
ਜਾਓ।
ਕੋਈ ਦਿੱ- ਦਿੱਤਾ ਲਿਆ ਅੱਗੇ ਆ ਗਿਆ ਤੇ ਬਚ
ਤੇ ਚਲੋ ਫੇਰ ਵੀ ਚੰਗੇ ਆ।
ਹਾਂਜੀ।
ਹਾਂ, ਮਹਾਰਾਜ ਨੇ ਚਲੋ।
ਗਈ ਜਾਨ।
ਮੰਮੀ ਤੁਸੀਂ ਭੈਣ ਗੱਜੂ ਗਏ ਤੇ ਸਿੱਧਾ ਮੇਰੇ ਕੋਲ ਆਉਂਦੇ ਹਾਂ ਤੁਸੀਂ।
ਤੇਰੇ ਕੋ ਪੁੱਤ ਕਿੱਦਾਂ ਆਉਂਦੇ?
ਅਸੀਂ ਤੇਰੇ ਨਾਲ ਅੱਡ ਜਦੋਂ ਤੈਨੂੰ ਕੀਤਾ, ਅਸੀਂ ਕਾਣੀ ਵੰਡ ਕੀਤੀ, ਤੇ ਅਸੀਂ ਕਿਹੜੇ ਮੂੰਹ ਨਾਲ ਤੇਰੇ ਵੱਲ ਆਉਂਦੇ?
ਉਹ ਮੰਮੀ, ਇਹੋ ਜਿਹੀਆਂ ਗੱਲਾਂ ਨਾ ਘਰਾਂ 'ਚ ਹੁੰਦੀਆਂ ਹੁੰਦੀਆਂ। ਨਾਲੇ ਗੁੱਸਾ ਮੈਨੂੰ ਹੋਰ ਗੱਲ ਦਾ ਸੀ, ਇਹ ਗੱਲ ਦਾ ਗੁੱਸਾ ਥੋੜਾ ਹੈਗਾ ਮੈਨੂੰ।
ਹੋਰ ਕਿਹੜੀ ਗੱਲ ਦਾ ਗੁੱਸਾ ਸੀ ਤੈਨੂੰ, ਉਹ ਵੀ ਦੱਸ ਦੇ।
ਚੱਲ ਮੰਮੀ, ਸਮਾਂ ਬੀਤ ਗਿਆ ਨਾ, ਬਸ ਬਾਤ ਗਈ।
ਮੰਮੀ, ਤੈਨੂੰ ਮੈਂ ਆਖਿਆ ਸੀ ਨਾ ਕਿ ਗੁਰਨਾਮ ਵੀਰ ਜੀ ਨਹੀਂ ਇਦਾਂ ਦਾ ਹੈਗਾ, ਤੇ ਤੁਹਾਨੂੰ ਚਾਹੀਦਾ ਸੀ ਵੀ ਪਹਿਲਾਂ ਇਹਦੇ ਵੱਲ ਵੀ ਆਉਂਦੇ।
ਮੈਂ ਪੀਤਾ ਗੁਰਨਾਮ ਨੂੰ ਦਿਓ।
ਮੰਮੀ, ਦੋ ਪਾਣੀ ਪੀ ਲਓ।
ਪਰ ਉਹਦਾ ਇੱਕ ਗੱਲ ਹੈਗੀ ਆ ਵੀ ਕਵਲ ਨੂੰ ਕੀ ਤਕਲੀਫ ਸੀਗੀ ਤੁਹਾਨੂੰ ਘਰੋਂ ਕੱਢਿਆ? ਉਹਦਾ ਇਹ ਮਤਲਬ ਨਹੀਂ ਬਣਦਾ ਘਰੋਂ ਕੱਢਣ ਦਾ ਤੁਹਾਨੂੰ।
ਉਹ ਉਹ ਗੱਲ ਹੀ ਹੋਈ ਜਿਹੜਾ ਅਸੀਂ ਮਾੜਾ ਮੋਟਾ ਆ ਗਏ ਇੱਧਰ ਨੂੰ, ਉਹਨੇ ਨਾ ਹੀ ਉਹਨੇ ਚੁੱਕ ਕੇ ਸਾਡਾ ਵੀ ਜਾਓ ਉੱਧਰ ਹੀ ਜਾਓ। ਤੈਨੂੰ ਕਿਹੜਾ ਪਤਾ ਨਹੀਂ
ਮੈਂ ਤੇ ਭਾਬੀ ਜੀ ਕਿਹਾ ਸੀ ਇਹਨਾਂ ਨੂੰ ਵੀ ਮੇਰੇ ਕੋਲ ਆਉਣ ਤੋਂ ਪਹਿਲਾਂ ਤੁਸੀਂ ਇੱਧਰ ਜਾਂਦੇ ਤੇ ਨਾਲੇ ਉਹਨਾਂ ਨੂੰ ਦੱਸਦੇ ਵੀ ਸਾਡੇ ਨਾਲ ਆਹ ਕੁਝ ਕੀਤਾ ਉਹਨੇ।
ਧੀ।
ਪਤਾ ਕੀ ਆ, ਜਿਹੜੀ ਕਵਲ ਆ ਨਾ, ਉਹ ਜ਼ਿਆਦਾ ਹੀ ਮੂੰਹ ਫੱਟ ਹੋ ਗਈ ਆ, ਪਤਾ ਨਹੀਂ ਲੱਗਦਾ ਉਹਨੂੰ ਕਿ ਕਿਹੜੀ ਗੱਲ ਕਰਨੀ ਤੇ ਕਿਹੜੀ ਨਹੀਂ ਕਰਨੀ। ਏਦਾਂ ਥੋੜੀ ਆ ਵੀ ਸਿਆਣੇ ਬਿਆਣੇ ਹੈਗੇ ਆ ਤੇ ਜਦੋਂ ਜੀ ਕੀਤਾ ਹੋਵੇ ਧੱਕੇ ਮਾਰ ਕੇ ਜਿੰਨੂੰ ਜੀ ਕੀਤਾ ਕੱਢ ਦਿੱਤਾ। ਅਸੀਂ ਤੇ ਚੁੱਪ ਕਰਕੇ ਜਰ ਲਈਆਂ ਵਾਂ, ਪਰ ਹੁਣ ਬਜ਼ੁਰਗਾਂ ਵੱਲ ਤੇ ਵੇਖੇ, ਏਦਾਂ ਥੋੜੀਆਂ ਘਰ 'ਚ ਗੱਲਾਂ ਚੱਲਦੀਆਂ ਹੁੰਦੀਆਂ ਵਾਂ।
ਉਹ ਨਾਲੇ ਭੈਣੇ, ਸਾਡਾ ਮਾਂ ਪਿਓ ਇੰਨਾ ਵਾਧੂ ਹੋ ਗਿਆ ਵੀ ਇਹਨੂੰ ਘਰੋਂ ਬਾਹਰ ਕੱਢਦੀ ਆ। ਅਸੀਂ ਲੋਕਾਂ ਨੂੰ ਲੱਗਾ ਪਤਾ, ਜੇ ਲੋਕਾਂ ਨੂੰ ਪਤਾ ਲੱਗਾ, ਸਾਨੂੰ ਅਸੀਂ ਗਾਲਾਂ ਕੱਢਣੀਆਂ ਵਾ ਵੀ ਸਾਰੀ ਉਮਰ ਤੁਹਾਡਾ ਮਾਂ ਪਿਓ ਤੁਹਾਡੇ ਲਈ ਮਰ ਗਿਆ।
ਉਹ ਤੇ ਮੈਂ ਕਹਿੰਨੀ ਆ ਵੀ ਹੁਣ ਇੱਥੇ ਵੀ ਹੋਈਆਂ ਤੇ ਜੇ ਹੁਣ ਮੇਰੇ ਵੀ ਪ- ਉੱਥੇ ਪਤਾ ਲੱਗਦੀਆਂ ਵੀ ਮਾਂ ਪਿਓ ਏਦਾਂ ਭਰਜਾਈ ਨੇ ਕੱਢ ਕੇ ਭੇਜੇ ਤੇ ਕਿੰਨਾ ਮੇਰੇ ਤੇ ਵੀ ਬੀਤਣਾ ਤੇ ਮੇਰੇ ਸਹੁਰੇ ਨੇ ਵੀ ਕਿੰਨੇ ਮਿਹਣੇ ਦੇਣੇ ਸੀ।
ਤੇ ਹੋਰ।
ਅਸੀਂ ਤੇ ਕਿਤੇ ਅੰਦਰੋਂ ਬਾਹਰ ਨਹੀਂ ਨਿਕਲੇ ਜਿੰਨੇ ਦਿਨ ਕੁੜੀ ਕੋ ਰਹੇ ਆ, ਕਿ ਸਾਨੂੰ ਕੋਈ ਵੇਖ ਨਾ ਲਵੇ ਵੀ ਇਹਦਾ ਮਾਂ ਪਿਓ ਆਇਆ ਤੇ ਇੱਥੇ ਬੈਠਾ ਆਣ ਕੇ।
ਕਿੱਥੇ ਕਿੱਥੇ ਗੱਲਾਂ ਪਹੁੰਚਣੀਆਂ।
ਉਹ ਪਰ ਫੇਰ ਵੀ ਮੰਮੀ, ਤੁਸੀਂ ਜਿੱਦਾਂ ਮਰਜ਼ੀ, ਤੁਸੀਂ ਇੱਥੇ ਮਿਲਦੇ ਮੇਰੇ ਕੋਲ, ਮੈਂ ਆਪੇ ਗੱਲਬਾਤ ਉਹਨਾਂ ਕਰਦਾ, ਤੁਸੀਂ ਉਸੇ ਚਲ ਗਏ।
ਤੇ ਕੀ ਕਰਦੇ ਪੁੱਤ, ਤੂੰ ਤੇ ਇੱਕੋ ਗੱਲ ਕਰੀ ਜਾਂਦਾ, ਮੇਰੇ ਕੋ ਆਉਂਦੇ, ਮੇਰੇ ਕੋ ਆਉਂਦੇ, ਕਿੱਦਾਂ ਹੀ ਆਉਂਦੇ? ਆਉਂਦੀ ਤੇ ਤੁਹਾਡੇ ਵੀ ਦਿਵਾਲੇ ਹੁੰਦੀ। ਅੱਗੇ ਤੂੰ ਠੀਕ ਨਹੀਂ ਸੀਗਾ ਤੇ ਫੇਰ ਚੰਗੇ ਲੱਗਦੇ ਇੱਥੇ ਬੋਲ ਬੁਲਾਰਾ ਕਰਦੇ।
ਗੁਰਨਾਮ ਕੂਣ ਲੱਗੀ ਨਹੀਂ ਕਿ ਵੇਂਦੀ, ਤੁਹਾਡੀ ਵੀ ਆਵਾਜ਼ ਨਾਲ ਹੀ ਹੋਣੀ ਸੀ।
ਉਹ ਚੱਲ ਡੈਡੀ, ਉਹਦਾ ਸੁਭਾਅ ਏਦਾਂ ਵਾ, ਉਹਨੂੰ ਕੀ ਕਹਿ ਸਕਦੇ ਆਪਾਂ।
ਚਲੋ ਤੁਸੀਂ ਹੁਣ ਬੈਠੋ ਤੇ ਭਾਬੀ ਜੀ ਤੁਸੀਂ ਏਦਾਂ ਕਰੋ, ਤੁਸੀਂ ਚਾਹ ਘੁੱਟ ਬਣਾਓ ਤੇ ਮੈਂ ਨਾ ਨਾਲੇ ਵੇਖ ਕੇ ਆਉਣੀ ਆ ਕਿ ਕਿੱਥੋਂ ਬੋਲਦੀ ਆ।
ਪੁੱਤ, ਮੈਂ ਤੇ ਨਹੀਂ ਰਹਿਣ ਹੀ ਦੇ, ਤੇ ਜੇ ਤੂੰ ਜਾਣਾ ਵਾ ਨਾ ਜ਼ਰੂਰੀ ਤੇ ਹੌਸਲੇ ਨਾਲ ਗੱਲ ਕਰੀ, ਹੋਰ ਨਾ ਹੋਏ ਤੇਰੇ ਵੀ ਦਿਵਾਲੇ ਹੋ ਜੇ।
ਤੇ ਨਹੀਂ ਹੁੰਦੀ ਮੰਮੀ, ਤੁਸੀਂ ਫਿਕਰ ਨਾ ਕਰੋ ਵੀ ਅੱਜ ਮੈਂ ਇੱਥੇ ਗੱਲ ਕਰਨ ਮੁਕਾ ਕੇ ਜਾਣੀ ਆ। ਠੀਕ ਆ ਨਾ?
ਆਪ ਤੇਰੀ ਵੀ ਲਾਹ ਪਾ ਕਰੂਗੀ ਤੇ ਸਾਡੇ ਕੀ ਰਹੂਗਾ।
ਨਹੀਂ ਕਰਦੀ। ਮੈਂ ਵੇਖਦੀ ਆ ਨਾ ਕਿੱਥੋਂ ਬੋਲਦੀ ਆ, ਮੈਂ ਉਨੀ ਨਾਲ ਨੂੰ ਸੱਦ ਕੇ ਲਿਆਉਣੀ ਇੱਥੇ, ਤੇ ਫਿਕਰ ਨਾ ਕਰੋ, ਨਹੀਂ ਮੈਂ ਮਾੜਾ ਬੋਲਦੀ ਉਹਨੂੰ। ਭਾਬੀ, ਭਾਬੀ, ਲੱਗਦਾ ਆਵਾਜ਼ ਨਹੀਂ ਦੇਣ ਡਈ, ਸੁੱਤੀ ਹੋਣੀ ਆ, ਅੰਦਰ ਜਾ ਕੇ ਵੇਹਨੀ ਆ।
ਆ ਗਈ ਆ ਸਿਆਪਿਆਂ ਦੀ ਜੜ। ਹੁਣ ਪਤਾ ਨਹੀਂ ਕਿਹੜਾ ਨਵਾਂ ਹੀ ਸੁਨਾ ਲੈ ਕੇ ਆਈ ਹੋਣੀ, ਪਾ ਦੂਗੀ ਨਾ ਕੰਨ 'ਚ ਵਾਲਾ। ਭਾਬੀ, ਮੈਂ ਆਹ ਗੱਲ ਕਰਨੀ ਸੀ ਤੇਰੇ ਨਾਲ। ਆ ਜਾਓ ਦੀਦੀ, ਲੰਘ ਆਓ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਬੀ। ਹਾਂਜੀ, ਠੀਕ ਠਾਕ।
ਹੋਰ ਗੁੜੀਆ ਠੀਕ ਹੈ?
ਹਾਂਜੀ।
ਹੋਰ ਦੱਸੋ, ਗਿਆ ਦਿਲਪ੍ਰੀਤ ਸਕੂਲ?
ਹਾਂਜੀ, ਗਿਆ ਵਾ।
ਤੇ ਕਿੱਦਾਂ ਆਉਣੇ ਹੋਏ?
ਆਉਣੇ ਆਣੇ ਕੀ ਆ, ਉਧਰ ਆਓ ਗੁਰਨਾਮ ਵੀਰ ਜੀ ਦੇ ਘਰ, ਉੱਥੇ ਤੁਹਾਡੇ ਨਾਲ ਗੱਲ ਕਰਨੀ ਆ।
ਤੇ ਜਿਹੜੀ ਗੱਲ ਕਰਨੀ ਤੁਸੀਂ ਇੱਥੇ ਮੇਰੇ ਘਰ ਹੀ ਕਰੋ ਹਾਂ, ਮੈਂ ਉਹਦੇ ਘਰ ਨਹੀਂ ਗੀ ਜਾਂਦੀ ਤੇ ਨਾ ਮੈਂ ਜਾਣਾ ਹੀ ਆ।
ਭਾਬੀ ਮੇਰੀ ਗੱਲ ਸੁਣ, ਮੰਮੀ ਹੋਣਾਂ ਨੇ ਹਿੱਸੇ ਦੀ ਗੱਲ ਕਰਨੀ ਆ, ਦੁਬਾਰਾ ਵੰਡ ਹੋਣੀ ਆ, ਉੱਥੇ ਆ ਜਾਓ, ਉੱਥੇ ਗੱਲ ਹੋਣੀ ਆ।
ਨਹੀਂ, ਹਿੱਸੇ ਰੋਜ਼ ਵੰਡੇ ਜਾਂਦੇ ਵੀ ਰੋਜ਼ ਵੰਡ ਵੰਡਾਈ ਹੁੰਦੀ ਆ? ਵੰਡ ਵੰਡਾਈ ਕਿਤੇ ਇੱਕ ਵਾਰ ਹੁੰਦੀ ਐ ਥੋੜਾ ਵੀ ਤੀਜੇ ਦਿਨ ਵੰਡਾ ਪਾਉਣ ਡੈ ਪੋ।
ਤੇ ਭਾਬੀ ਤੁਸੀਂ ਕਿਹੜਾ ਉਹਦੇ ਨਾਲ ਚੰਗਾ ਕਰਕੇ ਕੀਤਾ ਉਹਨਾਂ ਦੇ ਨਾਲ? ਇੱਥੋਂ ਤੁਸੀਂ ਘਰੋਂ ਕੱਢਤਾ ਉਹਨਾਂ ਨੂੰ, ਚੁੱਕ ਕੇ ਤੇ ਝੋਲਾ ਫੜਾਤਾ ਵੀ ਜਾਓ, ਤੇ ਉਹ ਵੀ ਤੇ ਹਿੱਸੇਦਾਰ ਹੈਗੇ ਸੀ ਇਹ ਘਰ ਦੇ।
ਤੇ ਹਿੱਸੇਦਾਰ ਹੈਗੇ, ਮੈਂ ਕਦੋਂ ਮੁੱਕਰੀ ਆ? ਤੇ ਜਦੋਂ ਮੈਂ ਕਹਿੰਦੀ ਆ ਵੀ ਨਹੀਂ ਉੱਧਰ ਜਾਣਾ ਵੀ, ਉਹਨੇ ਬਹੁਤ ਸੋਹਣੀ ਕੀਤੀ ਸੀ ਲਿਮਟ ਚੁੱਕ ਕੇ।
ਭਾਵੇਂ ਉਹਨੇ ਜੋ ਮਰਜ਼ੀ ਕੀਤਾ, ਪਰ ਇਹ ਮਾਂ ਪਿਓ ਹੀ ਉਹਨਾਂ ਲਈ ਦੋਵੇਂ ਪੁੱਤ ਇੱਕੋ ਜੁੱਕੇ ਆ। ਫਿਰ ਵੀ ਉਹ ਤੁਹਾਡੇ ਨਾਲ ਰਹੇ ਆ ਵੀ ਚੱਲ ਤੁਸੀਂ ਇਕੱਲੇ ਰਹਿੰਦੇ ਹੋ, ਪਰ ਤੁਸੀਂ ਉਹਨਾਂ ਦੀ ਕੀ ਸੁਣੀ ਵੀ ਚੁੱਕ ਕੇ ਬੈਗ ਫੜਾ ਕੇ ਵੀ ਜਾਓ ਇੱਥੋਂ ਘਰੋਂ ਨਿਕਲ ਜਾਓ।
ਤੇ ਜੇ ਮੈਨੂੰ ਪੁੱਛ ਲੈਂਦੇ ਇੱਕ ਵਾਰੀ ਤੇ ਫਿਰ ਕੀ ਰੱਖ ਰਾ ਚੱਲੀ ਸੀ? ਮੈਨੂੰ ਪੁੱਛਦੇ ਹਾਂ ਵੀ ਕਵਲ ਚੱਲ ਹਾਂ ਗੁਰਨਾਮ ਦਾ ਪਤਾ ਲੈ ਆਈਏ, ਮੈਨੂੰ ਵੀ ਕਹਿੰਦੇ ਤੇ ਆਪ ਵੀ ਤੁਰ ਪੈਂਦੇ। ਜਦੋਂ ਮੇਰੇ ਤੋਂ ਚੋਰੀਆਂ ਕਮਾਉਂਦੇ ਸੀ ਤੇ ਫਿਰ ਤੁਰੇ ਫਿਰਨ ਮੈਂ।
ਅੱਛਾ, ਹੁਣ ਉਹ ਤੇਰੇ ਕੋਲ ਪੁੱਛ ਕੇ ਜਾਇਆ ਕਰਨ, ਉਹ ਤੇਰੇ ਗੁਲਾਮ ਹੋ ਗਏ ਆ ਵੀ ਤੇਰੇ ਕੋਲ ਨਿੱਕੀ ਨਿੱਕੀ ਗੱਲ ਕਿਤੇ ਬਾਹਰ ਅੰਦਰ ਜਾਣਾ ਤੇ ਤੈਨੂੰ ਪੁੱਛਿਆ ਕਰਨ, ਤੇਰੇ ਆਰਡਰ ਲਿਆ ਕਰਨ ਪਹਿਲਾਂ।
ਜਦੋਂ ਮੇਰੇ ਕੋਲ ਰੋਟੀ ਖਾਂਦੇ ਆ ਨਾ ਤੇ ਪੁੱਛਣ ਦਾ ਡਰ ਵੀ ਕੋਈ ਨਹੀਂ ਆ। ਮੇਰੇ ਨਾਲ ਰਹਿੰਦੇ ਆ, ਮੈਂ ਉਹਨਾਂ ਨੂੰ ਸਾਂਭਦੀ ਸੂਦੀ, ਲੀੜਾ ਧੋਤਾ ਦਿੰਦੀ, ਰੋਟੀ ਪਕਾ ਕੇ ਦਿੰਦੀ ਆ, ਤੇ ਜੇ ਪੁੱਛ ਲੈਂਦੇ ਤੇ ਕੋਈ ਮਾੜੀ ਗੱਲ ਵੀ ਨਹੀਂ ਸੀ।
ਨਾ ਕੀ ਕਹਿੰਨੀ ਤੂੰ ਕਿ ਮੈਂ ਉਹਨਾਂ ਨੂੰ ਰੋਟੀ ਦਿੰਨੀ ਆ? ਕੋਈ ਸਾਨ ਨਹੀਂ ਕਰਦੀ, ਸਾਵਾਂ ਹੀ ਉਹਨਾਂ ਦਾ ਤੂੰ ਖਾਣ ਡਈ ਆ। ਤੇ ਦੂਜੀ ਗੱਲ ਇਹ ਤੂੰ ਕਹਿੰਨੀ ਮੈਂ ਕੱਪੜੇ ਲੀੜੇ ਧੋ ਕੇ ਦਿੰਨੀ ਉਹਨਾਂ ਨੂੰ, ਕੀ ਧੋ ਕੇ ਦਿੰਨੀ ਆ? ਸਾ- ਸਾਰੀ ਦਿਹਾੜੀ ਤੋਂ ਲੱਗੇ ਰਹਿੰਦੇ ਆ। ਮੈਨੂੰ ਇੱਕ ਇੱਕ ਗੱਲ ਉਹਨਾਂ ਨੇ ਦੱਸੀ ਆ, ਕਿਤੇ ਪੈਰ ਲਿਬੜੇ ਆ ਜਾਣ ਘਰ ਤੇ ਤੂੰ ਤਾਂ ਉਹਨਾਂ ਨੂੰ ਕਹਿ ਦਿੰਦੀ ਆਹ ਲਿਬੜ ਗਏ ਤੇ ਆਹ ਚਾਦਰਾਂ ਲਿਬੜ ਗਈਆਂ, ਸਭ ਮੈਨੂੰ ਪਤਾ ਵਾ। ਤੂੰ ਚੁੱਪ ਕਰਕੇ ਨਾ ਬੰਦੇ ਦੀ ਬਣ ਕੇ ਤੂੰ ਉੱਧਰ ਆ ਜਾ ਤੇ ਅੱਜ ਇੱਥੇ ਵੰਡ ਹੋ ਕੇ ਜਾਣੀ ਆ। ਤੈਨੂੰ ਮੈਂ ਦਿਨੇ ਤਾਰੇ ਨਾ ਵਿਖਾਏ ਤੇ ਤੂੰ ਵੀ ਯਾਦ ਕੀ ਕਰੇਂਗੀ।
ਮੈਂ ਨਹੀਂ, ਇਹ ਵੀ ਅੱਗ ਦੀ ਨਾਲ ਹੀ ਆ ਕੁੜੀ, ਤੇ ਆਹ ਚੰਗਾ ਸਿਆਪਾ ਪੈ ਗਿਆ ਵੀ ਜਿਹੜਾ ਮੈਂ ਉਹਨਾਂ ਨੂੰ ਘਰੋਂ ਬਾਹਰ ਕੱਢਤਾ ਵਾ। ਹੁਣ ਏਦਾਂ ਕਰ ਕਵਲ ਕੁੜੇ, ਲਾ ਕੋਈ ਸਕੀਮ, ਕਹਿੰਨੀ ਆ ਜਾ ਕੇ ਵੀ ਵੰਡ ਵੰਡਾਈ ਨਾ ਦੋਹਰੇ ਕਰੋ, ਕੋਈ ਗੱਲ ਨਹੀਂ, ਮੈਨੂੰ ਗੁੱਸਾ ਆ ਗਿਆ ਸੀ ਤੇ ਗਲਤੀ ਹੋ ਗਈ ਮੇਰੇ ਕੋ, ਤੇ ਆ ਕੋਈ ਗੱਲ ਨਹੀਂ, ਮੰਮੀ ਡੈਡੀ ਆ ਜਾਣ ਮੇਰੇ ਵੱਲ, ਮੈਂ ਬਾਲ ਕੇ ਰੋਟੀ ਦਊਂਗੀ।
ਚਲੋ ਛੱਡੋ ਖਹਿੜਾ, ਲੱਗਦਾ ਤੁਰੀ ਆਉਣ ਡਈ ਦੀਦੀ ਦੇ ਨਾਲ।
ਚੱਲ ਚੁੱਪ ਕਰ।
ਕਹਿ ਹੀ ਆ ਮੈਂ, ਕਿੱਦਾਂ ਨਹੀਂ ਆਉਂਦੀ ਵੇਖਿਓ ਹੁਣੇ ਆਉਂਦੀ ਆ।
ਨਾਲ ਲੈ ਕੇ ਆਉਣਾ ਸੀ ਨਾ।
ਆਉਣ ਡਈ ਆ, ਪਹਿਲਾਂ ਤਾਂ ਬੜੀ ਚਾਂਬੜਦੀ ਸੀ ਅੱਗੇ ਅੱਗੇ, ਮੈਂ ਚੁੱਪ ਕਰਕੇ ਤੇ ਆ ਜਾ।
ਨਹੀਂ ਆ ਗਈ।
ਹਾਂਜੀ ਦੱਸੋ।
ਦੱਸਣਾ ਕੀ ਆ, ਪਹਿਲਾਂ ਮੈਨੂੰ ਇਹ ਦੱਸ ਕਿ ਤੂੰ ਮੰਮੀ ਡੈਡੀ ਨੂੰ ਘਰੋਂ ਕਿਉਂ ਕੱਢਿਆ ਸੀਗਾ?
ਮੈਨੂੰ ਤੇ ਉਦਾਂ ਹੀ ਗੁੱਸਾ ਜਿਹਾ ਆ ਗਿਆ ਤੇ ਮੈਂ ਘਰੋਂ ਨਹੀਂ ਕੱਢਿਆ ਵੀ, ਮੈਂ ਤੇ ਮਾੜਾ ਜਿਹਾ ਗੁੱਸੇ ਨਾਲ ਬੋਲੀ ਤੇ ਘਰ ਛੱਡ ਕੇ ਚਲ ਗਏ।
ਵੇਖਾਂ ਕਿੱਡੀਆਂ ਸਫਾਈਆਂ ਦਿੰਦੀ ਫਿਰਦੀ ਹੁਣ ਕੁੜੀ ਦੇ ਹੁੰਦਿਆਂ, ਉਹਦਾ ਤਾਂ ਬੂਹੇ ਮਾਰ ਲਿਆ ਗਿਆ ਬੈਗ ਸਾਡਾ ਬਾਹਰ ਸੁੱਟ ਕੇ।
ਤੁਸੀਂ ਕਵਲ ਨੂੰ ਨਹੀਂ ਜਾਣਦੇ ਕਿੰਨੀ ਚਲਾਕ ਵਾ, ਇਹਨੂੰ ਹੁਣ ਕੋਈ ਮਤਲਬ ਹੋਣਾ ਵਾ।
ਆਏ ਹਾਏ ਡੈਡੀ ਜੀ, ਮੈਨੂੰ ਕਾਹਦਾ ਮਤਲਬ ਹੋਣਾ ਵਾ? ਮੈਂ ਤਾਂ ਤੁਹਾਡੀ ਸੇਵਾ ਕਰਨਾ ਚਾਹੁੰਦੀ ਆ, ਦਿਨ ਰਾਤ ਹਾਜ਼ਰ ਵਾਂ ਮੈਂ ਤੁਹਾਡੀ ਸੇਵਾ ਵਿੱਚ। ਉਹ ਤੇ ਮੈਨੂੰ ਗੁੱਸਾ ਜਿਹਾ ਆ ਗਿਆ ਵੀ ਤੁਸੀਂ ਮੈਨੂੰ ਪੁੱਛ ਕੇ ਨਹੀਂ ਆਏ।
ਜਿਹੜੀ ਉਦਣ ਸੇਵਾ ਹੋਈ ਉਹ ਮਾੜੀ ਆ, ਸਾਥੋਂ ਉਹ ਹੀ ਨਹੀਂ ਭੁੱਲਣੀ ਸਾਰੀ ਉਮਰ।
ਇਹਦੇ 'ਚ ਕਿਹੜਾ ਗੁਨਾਹ ਕਰਤਾ ਸੀ? ਜਿੱਦਾਂ ਦਾ ਹੀਰਾ ਵੀਰ ਸੀ ਉਦਾਂ ਦਾ ਗੁਰਨਾਮ ਹੀ, ਜੇ ਪਤਾ ਹੀ ਲੈਣ ਲੱਗੇ ਤੇ ਕੀ ਹੋ ਗਿਆ ਸੀ?
ਉਦਾਂ ਮੇਰੇ ਕਹੇ ਦਾ ਨਾ ਸਾਰੇ ਜਾਣੇ ਗੁੱਸਾ ਕਰਦੇ ਆ, ਕਵਲ ਜ਼ਿਆਦਾ ਹੀ ਸਿਰ ਚੜੀ ਆ, ਐਵੇਂ ਹੀ ਉਹ ਗੱਲ ਬੋਲੀ ਜਾਂਦੀ ਆ, ਨਾ ਵੱਡਾ ਵਹਿੰਦੀ ਨਾ ਨਿੱਕਾ ਵਹਿੰਦੀ ਆ।
ਕੋਈ ਨਹੀਂ, ਲੱਗ ਜਾਂਦਾ ਇਹਨੂੰ ਵੱਡੇ ਨਿੱਕੇ ਦਾ। ਅੱਗੇ ਵੀ ਘਰ ਦੀ ਵੰਡ ਹੋਈ ਨਾ, ਦੁਬਾਰਾ ਹੋ ਜਾਂਦੀ ਆ। ਹੁਣ ਆਪਣਾ ਬਿਲਾ ਕਰ ਤੂੰ। ਕੋਠੀ ਜਿਹੜੀ ਸੀ ਨਾ, ਉਹ ਡੈਡੀ ਮੰਮੀ ਦੇ ਕੋਲ ਹੀ ਨਾ, ਹੁਣ ਗੁਰਨਾਮ ਵੀਰ ਜੀ ਦੇ ਨਾਲ ਰਹਿਣਗੇ ਇਹ, ਤੇ ਤੂੰ ਜਿੱਥੇ ਜਾਣਾ ਜਾ।
ਆ ਕੀ ਕਹਿਣ ਡੇ ਦੀਦੀ ਤੁਸੀਂ? ਮੈਂ ਨਹੀਂ ਘਰ ਛੱਡਣਾ, ਮੈਂ ਕਿੱਥੇ ਰਹਿਣਾ ਵਾ?
ਕਿਉਂ? ਜਦੋਂ ਮਾਂ ਪਿਓ ਨੂੰ ਮੇਰੇ ਨੂੰ ਬਾਹਰ ਧੱਕੇ ਮਾਰ ਕੇ ਕੱਢੇ, ਉਦੋਂ ਨਹੀਂ ਵਿਚਾਰ ਆਈ ਮੈਂ ਤੈਨੂੰ ਵੀ ਮੈਂ ਇਹਨਾਂ ਨੂੰ ਕਿੱਥੇ ਕੱਢਣ ਡਈ ਆ? ਹੁਣ ਤੈਨੂੰ ਵੀ ਏਦਾਂ ਜਾਣਾ ਪੈਣਾ, ਜਿੱਦਾਂ ਤੂੰ ਉਹਨਾਂ ਦਾ ਝੋਲਾ ਕੱਢ ਕੇ ਬਾਹਰ ਮਾਰਿਆ ਸੀ ਨਾ, ਲੈ ਤੇਰਾ ਵੀ ਹੁਣ ਮੈਂ ਸਮਾਨ ਚੁੱਕ ਕੇ ਬਾਹਰ ਮਾਰਦੀ ਆ, ਤੇ ਜਿੱਥੇ ਮਰਜ਼ੀ ਜਾਣਾ ਜਾ, ਬਿਲਾ ਕਰ ਆਪਣਾ।
ਉਹ ਦੀਦੀ, ਇਹਨਾਂ ਨੇ ਇੱਕੋ ਰੱਟ ਲਾਈ ਆ, ਗੁਰਨਾਮ ਲਿਮਟ ਬਣਾਈ, ਲਿਮਟ ਬਣਾਈ, ਇਹ ਲਿਮਟ ਬਣਾਈ ਨਾ, ਮੈਂ ਆਪੇ ਕਰਜ਼ਾ ਲਊਂਗਾ, ਇਹਨਾਂ ਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ।
ਕਵਲ, ਹੁਣ ਜਿਹੜੀ ਮੱਝ ਗੁਰਨਾਮ ਕੋਲ ਸੀ ਨਾ, ਉਹ ਤੂੰ ਲਵੇਂਗੀ ਤੇ ਬਾਕੀ ਦੇ ਡੰਗਰ ਜਿਹੜੇ ਸਾਡੇ ਹਿੱਸੇ ਦੇ ਨਾ, ਉਹ ਹੁਣ ਗੁਰਨਾਮ ਵੱਲ ਆਉਣਗੇ।
ਇੱਕ ਗੱਲ ਹੋਰ ਸੁਣ ਲਾ, ਅੱਗੇ ਦੋ ਹਿੱਸੇ ਤੂੰ ਸਾਂਭੇ ਸੀ ਨਾ, ਹੁਣ ਦੋ ਹਿੱਸੇ ਜਾਣਗੇ ਗੁਰਨਾਮ ਦੇ ਹਿੱਸੇ, ਠੀਕ ਆ ਨਾ, ਜਿੱਧਰ ਮਾਈ ਬਾਪੂ ਰਹਿਣਗੇ।
ਉਦਾਂ ਦੀਦੀ ਮੈਂ ਤੁਹਾਡਾ ਵੀ ਹਿਸਾਬ ਲਾਇਆ ਵਾ, ਤੀਜੇ ਕੁ ਦਿਨ ਝੋਲਾ ਚੁੱਕ ਤੇ ਸਾਡੇ ਘਰ ਚ ਪਵਾੜੇ ਪਾਉਣ ਆ ਜਾਂਦੇ ਆ। ਕਦੀ ਰੋਕੀ ਭਰਾਵਾਂ ਨੂੰ ਆਂਦੇ ਰਲ ਮਿਲ ਕੇ ਰਹੋ, ਤੂੰ ਕਦੀ ਉੱਧਰ ਵੰਡ ਪਾ ਜਾਂਦੀ, ਕਦੀ ਉੱਧਰ ਵੰਡ ਪਾ ਜਾਂਦੀ ਆ। ਤੇਰਾ ਵੀ ਕੋਈ ਹਾਲ ਨਹੀਂ ਹੈਗਾ ਵੀ, ਕੁੜੀਆਂ ਵਾਲੀ ਤੇ ਤੇਰੇ ਵਿੱਚ ਮਾਸਾ ਨਹੀਂ ਹੈਗੀ ਗੀ।
ਕਵਲ, ਤੂੰ ਬੋਲਦੀ ਕਿੱਦਾਂ ਵਾ? ਜਰਾ ਮੂੰਹ ਸੰਭਾਲ ਕੇ ਕੂ ਨਹੀਂ ਤੇ ਅੱਗੇ ਹੋਏ ਤਿੰਨ ਹਿੱਸੇ, ਹੁਣ ਚਾਰ ਹੋਣੇ ਹੀ, ਉਹ ਫੇਰ ਆਖੀ।
ਬੋਲਣਾ ਹੀ ਪੈਂਦਾ ਵਾ, ਜਦੋਂ ਇੱਕ ਬੰਦੇ ਨਾਲ ਧੱਕਾ ਹੋਵੇ ਨਾ, ਉਹਨੂੰ ਨਮਾਈ ਜਾਓ ਤੇ ਫਿਰ ਬੋਲਣਾ ਪੈਂਦਾ ਵਾ।
ਅੱਛਾ, ਅੱਜ ਤੇਰੇ ਨਾਲ ਬੜਾ ਧੱਕਾ ਹੋਣ ਡਿਆ ਵਾ, ਤੇ ਜਿੱਦਣ ਸਾਡੇ ਨਾਲ ਧੱਕਾ ਕੀਤਾ ਸੀ ਤੂੰ, ਉਦਣ ਤੇ ਤੂੰ ਕੋਈ ਕੋਈ ਨਹੀਂ, ਅਸੀਂ ਤੇ ਸਿਰ ਮੱਥੇ ਕਿਹਾ ਸੀਗਾ ਵੀ ਜੋ ਕੁਛ ਦੇਤਾ ਸਾਨੂੰ ਠੀਕ ਹੀ ਠੀਕ ਆ। ਆ ਵੇਖ ਲੈ ਸਾਡੇ ਕਮਰੇ ਦਾ ਹਾਲ, ਇਹੋ ਹੀ ਕਮਰਾ ਦਿੱਤਾ ਸੀ ਨਾ ਜਿਹਦੇ ਵਿੱਚ ਆਉਂਦਿਆਂ ਤੈਨੂੰ ਸ਼ਰਮ ਆਉਂਦੀ ਆ। ਇੱਥੇ ਕਵਾੜ ਹੀ ਲੱਗਾ ਹੁੰਦਾ ਸੀਗਾ ਵੀ ਇਹ ਵਾਧੂ ਘਾਟੂ ਕਮਰਾ ਵਾ, ਜਿਹਦੇ ਵਿੱਚ ਸਾਨੂੰ ਕੱਢ ਕੇ ਮਾਰਿਆ ਸੀ ਤੂੰ।
ਵੰਡ ਮੈਂ ਨਹੀਂ ਕੀਤੀ, ਆਵੇ ਬੈਠੀ ਤੇਰੀ ਨਨਾਣ, ਉਦਾਂ ਦੀ ਹੈ ਮੇਰੀ ਤੇ ਉਦਾਂ ਦੀ ਤੇਰੀ, ਇਹਨਾਂ ਨੇ ਕੀਤੀ ਨਾ ਵੰਡ, ਮੈਂ ਕੌਣ ਹੁੰਦੀ ਸੀ ਵੰਡ ਕਰਨ
ਤੇ ਕੋਈ ਨਹੀਂ, ਅੱਜ ਹੀ ਮੈਂ ਹੀ ਵੰਡ ਕਰਨ ਆਈ ਆ। ਅੱਗੇ ਮੈਨੂੰ ਨਹੀਂ ਪਤਾ, ਮੈਂ ਆ ਗਈ ਤੇਰੇ ਵਰਗਿਆਂ ਦੀਆਂ ਗੱਲਾਂ 'ਚ, ਹੁਣ ਨਹੀਂ ਮੈਂ ਕਿਸੇ ਦੀ ਗੱਲਾਂ 'ਚ ਆਉਣ ਵਾਲੀ।
ਨਾਲੇ ਵੰਡ ਹੋਣੀ ਨਹੀਂ ਪੈਣਾ, ਇਹ ਤੂੰ ਹੀ ਕਰਾਈ ਆ ਤੇ ਸ਼ੁਰੂਆਤ ਤੂੰ ਹੀ ਕੀਤੀ। ਤੇਰੀ ਮਾਂ ਨੇ ਜਦੋਂ ਪੱਟੀਆਂ ਬਣਾਈਆਂ ਨਾ, ਉਹਦਾ ਨਤੀਜਾ ਹੀ ਸਾਰਾ ਇਹ।
ਉਹਦਾ ਤੇ ਕੋਈ ਕਸੂਰ ਨਹੀਂ, ਉਹ ਬੜੀ ਚੰਗੀ ਜਿਹੜੀ ਪਿੱਛੇ ਤੱਕ ਵੰਡਾ ਪਾਈ ਆ ਤੇ ਹੁਣ ਇੱਥੇ ਆ ਕੇ ਤੇ ਹੁਣ ਮੈਨੂੰ ਕਹੀ ਜਾਓ।
ਕਬਲ, ਚੁੱਪ ਹੀ ਕਰ ਜਾ ਹਾਂ। ਕੀ ਤੂੰ ਪਿਛਲੀਆਂ ਗੱਲਾਂ ਛੇੜ ਕੇ ਤੇ ਬਹਿ ਜਾਨੀ ਆ? ਗੱਲ ਜਿਹੜੀ ਹੋਣ ਡਈ ਹੋਏ ਨਾ, ਉਹਦੇ ਚੰਗਾਰਾ ਦੇਈਦਾ ਹੁੰਦਾ, ਐਵੇਂ ਵਾਧੂ ਘੱਟ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਨਾਲੇ ਨਾਲੇ ਮੈਂ ਵੀ ਤੇ ਵੇਖਾਂ, ਅੱਗੇ ਤੂੰ ਜਿੰਨੀ ਕੁ ਸੇਵਾ ਕਰ ਲਈ, ਹੁਣ ਮੈਂ ਵੇਖਦੀ ਆਂ, ਇਹ ਵੀ ਕਿੰਨੀ ਕੁ ਸੇਵਾ ਕਰਦੇ ਆ।
ਸਾਰੇ ਜਾਣੇ ਸੁਣ ਲਓ, ਕੁੜੀ ਦਾ ਹਿੱਸਾ ਬਰਾਬਰ ਆ। ਬਰਾਬਰ ਤੇ ਬਰਾਬਰ ਹੀ ਰਹੂਗਾ।
ਜਿੱਦਾਂ ਦੇ ਤੁਸੀਂ ਉਦਾਂ ਦੀ ਉਹ ਵਾ ਸਾਡੇ ਵਾਸਤੇ।
ਨਹੀਂ ਨਹੀਂ
ਅੱਜ ਸਾਨੂੰ ਧੱਕੇ ਕਦੀ ਉੱਧਰ ਤੇ ਕਦੀ ਉੱਧਰ, ਕੱਲ ਨੂੰ ਮੇਰੀ ਧੀ ਆਊਗੀ, ਉਹਨੂੰ ਵੀ ਧੱਕੇ ਮਾਰੋਗੇ ਤਾਂ।
ਨਹੀਂ
ਨਹੀਂ ਨਹੀਂ ਮੰਮੀ, ਸਾਡੇ ਵੱਲੋਂ ਨਹੀਂ ਤੁਹਾਨੂੰ ਕੋਈ ਇਦਾਂ ਦੀ ਸ਼ਿਕਾਇਤ ਆਉਂਦੀ। ਜਿਹੜੇ ਟਾਈਮ ਦੇ ਵਿੱਚ ਦੀਦੀ ਸਾਡੇ ਨਾਲ ਖਲੋਤੀ ਸੀ ਨਾ, ਉਸ ਟਾਈਮ ਤੇ ਸਾਰਿਆਂ ਨੇ ਮੈਨੂੰ ਜਵਾਬ ਦੇ ਦਿੱਤਾ ਸੀਗਾ, ਮੈਂ ਇਹਨਾਂ ਦਾ ਕਿੱਦਾਂ ਅਹਿਸਾਨ ਭੁਲਾਉਂਗੀ, ਇਹ ਕੰਮ ਨਹੀਂ ਹੋ ਸਕਦਾ। ਚਲੋ ਦੀਦੀ ਦਾ ਹਿੱਸਾ ਕੱਢੋ ਚਾਹੇ ਨਾ ਕੱਢੋ, ਦੀਦੀ ਨੂੰ ਕੁਛ ਦਓ ਜਾਂ ਨਾ ਦਓ, ਮੈਂ ਇਹਨਾਂ ਨੂੰ ਪੂਰਾ ਮਿਲੂੰਗੀ। ਦੀਦੀ ਨੇ ਤੇ ਮੇਰੀਆਂ ਭੈਣਾਂ ਨਾਲੋਂ ਵੀ ਵੱਧ ਕੇ ਕੀਤਾ ਵਾ ਜੋ ਅਹਿਸਾਨ ਮੇਰੇ ਨਾਲ ਕੀਤਾ।
ਨਹੀਂ ਮੰਮੀ, ਮੈਨੂੰ ਹਿੱਸਾ ਨਹੀਂ ਚਾਹੀਦਾ, ਮੈਨੂੰ ਮੇਰੇ ਭਰਾ ਵੱਸਦੇ ਚਾਹੀਦੇ ਆ ਜਿਨ੍ਹਾਂ ਨੂੰ ਮੈਂ ਮਿਲਦੀ ਵਰਤਦੀ ਰਵਾਂ। ਮੈਂ ਹਿੱਸਿਆਂ ਦੀ ਭੁੱਖੀ ਨਹੀਂ, ਮੈਨੂੰ ਰੱਬ ਨੇ ਬਹੁਤ ਕੁਝ ਦਿੱਤਾ ਮਗਰ।
ਹਾਏ ਹਾਏ, ਤੁਸੀਂ ਤਾਂ ਏਦਾਂ ਮੇਰੇ ਦੁਆਲੇ ਹੋ ਗਏ ਜਿੱਦਾਂ ਪਤਾ ਨੀ ਮੈਂ ਕਿੱਡਾ ਕੁ ਕਤਲ ਕਰਤਾ ਹੁੰਦਾ ਵਾ। ਗੁੱਸੇ ਨਾਰਾਜ਼ਗੀ ਤੇ ਹੋ ਹੀ ਜਾਂਦੀ ਆ, ਤੁਸੀਂ ਤਾਂ ਤਮਾਸ਼ਾ ਹੀ ਬਣਾ ਲਿਆ ਗੱਲ ਦਾ।
ਨਾ ਤਮਾਸ਼ਾ ਬਣਾਉਣ ਨੂੰ ਇੱਥੇ ਕੋਈ ਇਹੋ ਗੱਲ ਲੱਗੀ ਸੀ ਕਿਸੇ 'ਚ? ਤਮਾਸ਼ਾ ਤੇ ਤੂੰ ਬਣਾਇਆ ਘਰ ਦਾ। ਤੂੰ ਤੇ ਇਹੋ ਗੱਲ ਵੀ ਉਹਨਾਂ ਨੂੰ ਬਜ਼ੁਰਗਾਂ ਨੂੰ ਘਰੋਂ ਕੱਢ ਕੇ ਤੇ ਬਾਹਰ ਮਾਰਿਆ, ਤੈਨੂੰ ਮਾਸਾ ਸ਼ਰਮ ਨਾ ਆਈ? ਲੋਕੀ ਵੀ ਬਾਹਰ ਸਾਨੂੰ ਦੱਸਣ ਡਏ ਸੀਗੇ ਵੀ ਕਿੱਦਾਂ ਕਵਲ ਨੇ ਉਹਨਾਂ ਦੀ ਬੇਇੱਜ਼ਤੀ ਕੀਤੀ। ਜੇ ਕੋਈ ਗੱਲ ਹੈਗੀ ਸੀ ਤੇ ਸਾਨੂੰ ਸੱਦ ਲੈਂਦੀ ਉੱਥੇ। ਤੂੰ ਤੇ ਉਹ ਗੱਲ ਬਣਾ ਸਵਾਰ ਕੇ ਤੇ ਲੀੜਾ ਕੱਪੜਾ ਪਾ ਕੇ ਤੇ ਬੜੀ ਸੋਹਣੀ ਤੇਰੀ ਸੋਭਾ ਬਣੀ ਹੋਣੀ ਨਾ ਕੁੜੀ ਦੇ ਸਹੁਰਿਆਂ ਦੇ ਪਿੰਡ ਦੀ, ਜਿਹੜੇ ਕੰਮ ਤੂੰ ਕਰਦੀ ਫਿਰਦੀ। ਆਪਣੇ ਆਪ 'ਚ ਬਹੁਤ ਸਿਆਣਪ ਝਾੜਦੀ ਆ ਵੀ ਮੈਂ ਬੜੀ ਸਿਆਣੀ ਆ।
ਉਹ ਭਾਬੀ, ਅਜੇ ਤੇ ਮੈਂ ਨਾ ਹੀਰੇ ਵੀਰ ਦੱਸਿਆ, ਜੇ ਦੱਸਤਾ ਨਾ ਫੇਰ ਵੇਖੀ ਤੇ ਕੀ ਬਣਦਾ ਵਾ।
ਉਹਨੂੰ ਵੀ ਦੱਸ ਲਓ ਤੇ ਜੇ ਕੋਈ ਕਸਰ ਰਹਿ ਗਈ ਆ ਨਾ, ਉਹ ਵੀ ਪੂਰੀ ਕਰ ਲਓ, ਚੰਗੀ ਤਰ੍ਹਾਂ ਅੱਗ ਲਾ ਦਿਓ ਮੇਰੇ ਘਰ।
ਉਹ ਅੱਗੇ ਭੈਣਾ ਤੂੰ ਹੀ ਲਾਈ ਸੀ ਪਹਿਲੋਂ, ਅਸੀਂ ਨਹੀਂ ਲਾਈ ਏ।
ਵਿਆਹ ਦੇ ਭਰਾਵਾ ਹੱਥ ਜੋੜੇ ਤੁਹਾਡੇ ਗਾੜੀ।
ਬਸ ਕਰੋ, ਹਿੱਸੇ ਵੰਡੇ ਗਏ ਨਾ ਤੇ ਚਲੋ ਤੁਸੀਂ ਵੀ ਜਾ ਕੇ ਤੇ ਆਪਣਾ ਕੰਮ ਕਰੋ ਤੇ ਜਾ ਕੇ ਆਪਣਾ ਜਿੱਥੇ ਜਾਣਾ ਜਾ।
ਮੰਮੀ, ਤੁਸੀਂ ਕਿਉਂ ਚੁੱਪ ਕਰਕੇ ਬੈਠੇ ਆ? ਮੈਂ ਕਿੱਥੇ ਜਾਊਂਗੀ? ਕੋਹ ਤੇ ਸੋਚੋ ਮਾੜਾ ਮੋਟਾ।
ਤੇਰਾ ਸੋਚੋ ਤੇ ਅਸੀਂ ਤਾਂ ਸੋਚਿਆ ਨਹੀਂ ਵੀ ਸਾਨੂੰ ਤੂੰ ਘਰੋਂ ਕੱਢੇਗੀ, ਅਸੀਂ ਧੀ ਦੇ ਬੂਹੇ ਜਾ ਕੇ ਤੇ ਬਵਾਂਗੇ। ਬਹੁਤ ਸੋਹਣੀ ਗੱਲ ਵਾ ਤੇਰੀ। ਜਿਹੜੀ ਗੱਲ ਨਾ ਨਾ ਸੋਚੀ ਹੋਵੇ ਉਹ ਹੋ ਹੀ ਜਾਂਦੀ ਆ।
ਮੈਨੂੰ ਸਾਰਾ ਪਤਾ ਵਾ, ਤੁਹਾਡੀ ਸਾਰਿਆਂ ਦੀ ਮਿਲੀ ਭੁਗਤ ਵਾ ਵੀ ਇਹਨੂੰ ਘਰੋਂ ਬਾਹਰ ਕੱਢਣਾ ਵਾ।
ਤੂੰ ਸਾਡੇ ਨਾਲ ਬੇਈਮਾਨੀ ਕੀਤੀ ਨਾ, ਅੱਜ ਤੇਰੇ ਸਾਹਮਣੇ ਆ ਹੀ ਗਈਆਂ ਵਾ। ਅਸੀਂ ਭਾਵੇਂ ਲੱਖ ਵਾਰੀ ਮਾੜੇ ਹੋਈਏ, ਪਰ ਅਸੀਂ ਇਹ ਗੱਲ ਨਹੀਂ ਸੋਚਦੇ ਕਿ ਮਾਂ ਪਿਓ ਨੂੰ ਘਰੋਂ ਕੱਢੀਏ। ਤੂੰ ਤੇ ਮੰਮੀ ਡੈਡੀ ਨੂੰ ਘਰੋਂ ਕੱਢ ਕੇ ਨਾ ਤੇ ਸਾਡਾ ਜਲੂਸ ਹੀ ਕੱਢ ਦਿੱਤਾ ਵਾ। ਵਾ ਹੁਣ ਮੰਮੀ ਡੈਡੀ ਮੇਰੇ ਵੱਲ ਰਹਿਣਗੇ ਨਾ, ਵੇਖੀ ਤੇ ਸਹੀ, ਫੁੱਲਾਂ ਵਾਂਗੂ ਰੱਖੂਗੀ।
ਆ ਕਿੱਦਾਂ ਦੀ ਵੰਡ ਹੋਈ? ਮੈਨੂੰ ਇਹ ਵੰਡ ਨਹੀਂ ਮਨਜ਼ੂਰ ਹੈਗੀ ਤੁਹਾਡੀ।
ਤੈਨੂੰ ਮਨਜ਼ੂਰ ਹੋਵੇ ਜਾਂ ਨਾ ਹੋਵੇ, ਅਸੀਂ ਕਰਨਾ ਜੋ ਵੀ ਕਰਨਾ ਵਾ। ਪਹਿਲੋਂ ਵੀ ਇਹੋ ਕੀਤਾ ਸੀ ਤੇ ਹੁਣ ਵੀ ਇਹੋ ਹੀ ਹੋਣਾ ਹੀ। ਉਹ ਜਿਹਦੇ ਨਾਲ ਰਹਿਣਾ ਦੋ ਹਿੱਸੇ ਉਧਰ ਹੋਣੇ ਆ। ਤੂੰ ਤਾਂ ਸਾਨੂੰ ਰੋਟੀ ਖਾਣੀ ਵੀ ਸਾਡੀ ਹਰਾਮ ਕੀਤੀ ਦੋ ਟਾਈਮਾਂ ਦੀ, ਸਾਨੂੰ ਪਾਣੀ ਪੀਣਾ ਵੀ ਔਖਾ ਹੋ ਗਿਆ ਸੀ। ਥੋੜੇ ਦਿਨਾਂ 'ਚ ਆਪਣਾ ਰੂਪ ਵਿਖਾਲਤਾ ਤੂੰ।
ਵੇਖਦੀ ਕੀ ਮੇਰੇ ਵੱਲ? ਦੱਸਿਆ ਸੀ ਮੈਨੂੰ ਮੰਮੀ ਡੈਡੀ ਨੇ, ਆਪ ਤੂੰ ਬਲੰਗਾ ਤੇ ਬਹਿ ਕੇ ਤੇ ਰੋਟੀਆਂ ਖਾਣੀ ਹੈ ਤੇ ਉਹਨਾਂ ਨੂੰ ਕਿੱਦਾਂ ਸਾਰੀ ਦਿਹਾੜੀ ਕੰਮ ਤੇ ਡਾਹ ਛੱਡਦੀ ਸੀ।
ਇਹ ਤਾਂ ਤੁਹਾਡਾ ਭੁਲੇਖਾ ਵਾ, ਜਿਹੜੇ ਮੇਰੇ ਕਰਨ ਵਾਲੇ ਹੀ ਕਰਦੀ ਸੀ। ਉਦਾਂ ਹੀ ਪਤਾ ਨੀ ਤੁਹਾਡੇ ਕੀ ਕੰਨ ਭਰਤੇ ਆ।
ਆਹੋ, ਪਤਾ ਮੈਨੂੰ, ਦੱਸ ਕੇ ਆਏ ਹੋ ਮੈਨੂੰ ਸਾਰਾ ਕੁਝ।
ਮੰਮੀ, ਤੁਸੀਂ ਨਾ ਚੁੱਪ ਕਰਕੇ ਸਾਡੇ ਰਹੋ, ਅਸੀਂ ਭਾਵੇਂ ਭੁੱਖੇ ਰਹਿ ਜਾਈਏ ਪਰ ਤੁਹਾਨੂੰ ਕੋਈ ਦੁੱਖ ਨਹੀਂ ਆਉਣ ਦਿੰਦੇ ਆਪਾਂ।
ਸੁਣ ਲਈ ਆ ਨਾ ਗੱਲ, ਜਿਹਦਾ ਸਾਨੂੰ ਪਤਾ ਲੈਣ ਨਹੀਂ ਆਉਣ ਦਿੰਦੀ, ਉਹ ਹੁਣ ਵੇਖ ਲਾ ਆਖਣ ਡਿਆ ਕਿ ਨਹੀਂ, ਤੇਰੇ ਸਾਹਮਣੇ ਹੀ ਆ ਨਾ ਸਾਰਾ ਵੀ ਤੁਹਾਡੀ ਅਸੀਂ ਪੂਰੀ ਸੇਵਾ ਕਰਾਂਗੇ।
ਮੈਂ ਨੀ ਸਿਆਣੇ ਸੱਚ ਹੀ ਕਹਿੰਦੇ ਆ, ਜਿਹਦੀ ਪੜੋਲੀ ਦਾਣੇ ਉਹਦੇ ਕਪੜੇ ਵੀ ਸਿਆਣੇ। ਇਹਨੇ ਤਾਂ ਹੁਣ ਸਿਆਣਾ ਹੋਣਾ ਹੀ ਆ, ਮੀਆਂ ਮੁੱਠੂ ਬਣਿਆ ਵਾ ਵੀ ਕੋਈ ਗੱਲ ਨਹੀਂ, ਹੁਣ ਮੈਨੂੰ ਦੋ ਹਿੱਸੇ ਮਿਲਣੇ ਆ, ਤਾਂ ਇੰਨਾ ਮਿੱਠਾ ਬਣਿਆ ਵਾ, ਹੋਰ ਨੀ ਕੋਈ ਗੱਲ। ਇਹ ਰੋਟੀਆਂ ਖਵਾਲਣ ਵਾਲੀ ਭੁੱਲੀ ਮੈਨੂੰ।
ਅੱਛਾ, ਜਦੋਂ ਸਾਨੂੰ ਹਿੱਸਾ ਨਹੀਂ ਸੀ ਮਿਲਿਆ, ਕੁਛ ਨਹੀਂ ਮਿਲਿਆ, ਉਦੋਂ ਅਸੀਂ ਕਦੀ ਕਿਸੇ ਨੂੰ ਰੋਟੀ ਨਹੀਂ ਖਵਾਲੀ? ਅਸੀਂ ਤਾਂ ਭੁੱਖੇ ਮਰ ਗਏ ਹਾਂ ਜਿੱਦਣ ਸਾਨੂੰ ਇੱਥੇ ਕੱਢਿਆ ਸੀ ਤੁਸੀਂ ਪੱਧਰੇ ਮੈਦਾਨ ਦੇ ਵਿੱਚ। ਉਹ ਗੱਲ ਗੱਲਾਂ ਤੇ ਤੇਰੀਆਂ ਕਮਰਿਆਂ ਵਾਲੀਆਂ ਹੀ ਆ ਮੈਨੂੰ ਤੇ ਲੱਗਦਾ।
ਤੇ ਆਪਣੇ ਢਿੱਡ ਚ ਪਾਉਣ ਨੂੰ ਤੇ ਪਕਾਉਣੀ ਸੀ, ਸਾਡੇ ਵਾਸਤੇ ਥੋੜਾ ਪਕਾਉਣੀ ਸੀ। ਉਹ ਤੇ ਤੈਨੂੰ ਕਰਨਾ ਭਰਾਵਾ, ਤੇਰੇ ਮੈਂ ਮੂੰਹ ਨੂੰ ਨਹੀਂ ਲਾ ਕੇ ਜਾਣੀ ਪਕਾ ਕੇ।
ਨੀ ਭੈਣਾ, ਆ ਵੇ ਜਿਹੜੇ ਦਾਣੇ ਦਿੱਤੇ ਆ ਵੇ ਅਜੇ ਵੀ ਬੋਰਿਆਂ 'ਚ ਪਏ ਆ। ਤੁਸੀਂ ਤੇ ਇਹ ਨਹੀਂ ਸੋਚਿਆ ਵੀ ਘਰੋਂ ਇੱਕ ਡਰੰਮੀ ਦੇ ਦਈਏ, ਉਦਾਂ ਹੀ ਬੋਰਿਆਂ ਦੇ ਵਿੱਚ ਰਿਜ਼ਕ ਖਰਾਬ ਹੋਣ ਡਿਆ ਵਾ। ਜਿਹੜੀਆਂ ਜਿਹੜੀਆਂ ਵਧੀਕੀਆਂ ਤੂੰ ਕੀਤੀਆਂ ਨਾ ਮੇਰੇ ਨਾਲ ਘਰ 'ਚ, ਮੈਨੂੰ ਵੀ ਯਾਦ ਹੀ ਰਹਿਣਗੀਆਂ।
ਜਿਹੜੀ ਲਿਮਟ ਚੁੱਕੀ ਆ ਨਾ, ਉਹਦੀ ਡਰਮੀ ਨਾ ਲਿਆ, ਡਰਮ ਲਿਆ, ਉਹ ਸੋਨੇ ਦਾ ਲੈ ਆ ਭਾਵੇਂ, ਤੇ ਪਾਹ ਦਾਣੇ ਉਹਦੇ ਵਿੱਚ। ਅਸੀਂ ਨੀ ਪਾ ਕੇ ਜਾਣੇ, ਤੈਨੂੰ ਹੱਥ ਲਾਉਣਾ ਪੈਣਾ ਵਾ।
ਨੀ ਭੈਣਾ, ਅੱਗ ਤੇ ਤੈਨੂੰ ਹੈਸੇ ਗੱਲ ਦੀ ਆ ਨਾ ਲਿਮਟ ਚੁੱਕੀ ਆ, ਤੇ ਜਦੋਂ ਇਹ ਮੇਰੇ ਘਰ ਵਾਲੇ ਨੇ ਵੀ ਕਹਿਤਾ ਤੇ ਮੈਂ ਵੀ ਕਹਿੰਨੀ ਆ ਵੀ ਜੇ ਅਸੀਂ ਚੁੱਕੀ ਆ ਤੇ ਆਪਣੇ ਸਿਰ ਤੇ ਚੁੱਕੀ ਆ, ਅਸੀਂ ਲਾਵਾਂਗੇ, ਅਸੀਂ ਤੈਨੂੰ ਨਹੀਂ ਆਂਦੇ ਲਾਉਣ ਲੱਗੇ।
ਮੈਨੂੰ ਕਾਹਦੀ ਅੱਗ ਲੱਗਣੀ ਆ? ਮੈਨੂੰ ਕੋਈ ਅੱਗ ਨਹੀਂ ਲੱਗੀ। ਤੂੰ ਚੁੱਕੀ ਆ, ਤੂੰ ਤਾਰ, ਤੂੰ ਵਰਤਣੇ ਆ, ਮੈਂ ਤੇਰੇ ਵਰਤਣੇ ਤੇ ਨਹੀਂ ਆ ਗਏ।
ਉਹ ਬੀਬਾ, ਅਸੀਂ ਹੁਣ ਤਾਰ ਲਾਂਗੇ ਸਾਰੇ ਜਾਣੇ, ਤੂੰ ਨਾ ਤਾਰੀ।
ਨੀ ਭੈਣਾ, ਚੁੱਪ ਕਰੋ। ਉਹ ਚੁੱਪ ਹੀ ਕਰ ਜੋ। ਹਾਂ, ਆ ਕੋਈ ਪਤਾ ਲੈਣ ਆਏ ਆ? ਕੀ ਲਾਗੇ ਕਾਵਾਂ ਰੌਲੀ ਪਾਈ ਆ? ਗੱਲ ਕਰੋ ਹਾਂ ਮੂੰਹ ਦੇ ਨਾਲ ਬਹਿ ਕੇ ਕਰੋ, ਤੁਸੀਂ ਤਾਂ ਲੜਾਈ ਵਾਲੇ ਕੰਮ ਸੋਲੇ ਆ।
ਤੇ ਮੰਮੀ, ਗੱਜ ਦੀ ਤੇ ਇਹ ਆ ਜ਼ਿਆਦਾ, ਇਹਦਾ ਹੀ ਇਹਨੂੰ ਹੁਣ ਅੱਗ ਜ਼ਿਆਦਾ ਲੱਗੀ ਵੀ ਮੇਰੇ ਥੱਲਿਓਂ ਹਿੱਸਾ ਨਿਕਲ ਗਿਆ, ਹੋਰ ਕਿਹੜੀ ਗੱਲ ਦੀਆਂ ਮਿਰਚਾਂ ਕਰ।
ਬਸ ਬਹੁਤ ਹੋ ਗਿਆ ਡਰਾਮਾ, ਹੁਣ ਚੁੱਕ ਆਪਣਾ ਬੋਰੀ ਬਿਸਤਰਾ ਤੇ ਜਿੱਥੇ ਜਾਣਾ ਜਾ। ਆਂਦੇ ਆ ਨਾ, ਲੱਖਾਂ ਤੋਂ ਕੱਖ ਤੇ ਕੱਖਾਂ ਤੋਂ ਲੱਖ ਹੋਣ ਲੱਗਿਆ ਦੇਰ ਨਹੀਂ ਲੱਗਦੀ, ਉਹ ਗੱਲ ਹੋਈ ਆ ਤੇਰੇ ਨਾਲ ਵੀ।
ਨਹੀਂ, ਮੈਂ ਕਿੱਥੇ ਜਾਣਾ? ਮੇਰਾ ਘਰ ਵਾ, ਮੈਂ ਛੱਡ ਕੇ ਜਾਨੀ ਆ? ਤੇਰੇ ਆਖੇ ਚੱਲ ਜਾਣਾ।
ਕੋਈ ਨਹੀਂ ਜਾਣਾ, ਮੈਨੂੰ ਕੱਢਣਾ ਆਉਂਦਾ ਤੈਨੂੰ।